यो देखो भाई, बहुत शैतानियाँ कर रहा है, आजा। खा ली, खा ली। ਲੈ ਵੀ ਮਿੱਤਰੋ, ਦੁਪਹਿਰ ਕਾ 1 ਵਜ ਰਿਹਾ ਤੇ ਮੀਂਹ ਅੱਜ ਫੇਰ ਦੇਖੋ ਚੱਲ ਪਿਆ। ਤੇ ਬਈ ਮੀਂਹ ਨੇ ਬਹੁਤ ਤੰਗ ਕਰ ਰੱਖਿਆ ਕਿਉਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਅੱਜ ਹੋ ਗਈ ਜਿਹੜੀ 19 ਤਰੀਕ, 9ਵਾਂ ਮਹੀਨਾ 2025 ਤੇ ਟਾਈਮ ਹੋ ਰਿਹਾ ਬਈ ਦੁਪਹਿਰ ਕਾ 1। ਤੇ ਕੱਲ੍ਹ ਆਪਾਂ ਨੇ ਇੱਕ ਵੀਡੀਓ ਪਾਈ ਤੀ ਵੀ ਇਸ ਟਾਈਮ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਤਾ, ਪਰ ਅੱਜ ਫੇਰ ਬਈ ਉਸੇ ਟਾਈਮ ਅੱਜ ਫੇਰ ਦੇਖੋ ਮੀਂਹ ਲੱਗਿਆ ਪੈਣ। ਤੇ ਇੱਧਰ ਦੇਖ ਲਓ ਵੀ ਕਿਣਮਿਣ ਕਿਣਮਿਣ ਚੱਲ ਪਈ ਤੇ ਬੱਦਲ ਦੇਖੋ ਵੀ ਚੜ੍ਹ ਕੇ ਆ ਗਿਆ ਫੁੱਲ। ਤੇ ਹਾਲਾਤ ਬਈ ਖਰਾਬ ਹੋਆ, ਕਿਉਂਕਿ ਕੱਲ੍ਹ ਜਿਹੜਾ ਮੀਂਹ ਪਿਆ ਬਈ, ਘੰਟਾ ਇੱਕ ਮੀਂਹ ਪਿਆ ਤਾ, ਆਪਾਂ ਨੇ ਵੀਡੀਓ ਵੀ ਪਾਈ ਤੀ। ਤੇ ਉਸ ਤੋਂ ਬਾਅਦ ਵੀ ਵਧੀਆ ਧੁੱਪ ਨਿਕਲ ਗਈ ਤੀ ਤੇ ਮੌਸਮ ਵਧੀਆ ਸਾਫ਼ ਹੋ ਗਿਆ ਤਾ। ਪਰ ਉਸ ਤੋਂ ਬਾਅਦ ਬਈ ਐਨ ਵਧੀਆ ਕੱਲ੍ਹ ਤੱਕ ਮੌਸਮ ਸਹੀ ਤਾ, ਇਹ ਵੀ ਬਈ ਧੁੱਪ ਨਿਕਲ ਰਹੀ ਤੀ, ਪੂਰੀ ਗਰਮੀ ਸਵੇਰ ਕੀ, ਪਰ 1 ਵਜੇ ਆਇਆ, ਫਿਰ ਉਹ 1 ਵਜ ਰਿਹਾ ਤੇ ਇਸ ਟਾਈਮ ਪੂਰਾ ਬੱਦਲ ਚੜ੍ਹ ਕੇ ਆ ਗਿਆ। ਦੇਖੋ ਵੀ ਮੀਂਹ ਵੀ ਲੱਗਿਆ ਪੈਣ। ਤੇ ਬਹੁਤ ਬਈ ਰੱਬ ਨੂੰ ਐਤਕੀ ਪਤਾ ਨਹੀਂ ਕੀ ਹੋ ਰਿਹਾ। ਤੇ ਪਹਿਲਾਂ ਬਈ ਇੰਨਾ ਇੰਨਾ ਹੜ੍ਹ ਆ ਗਿਆ, ਤੁਹਾਨੂੰ ਪਤਾ ਹੀ ਦੇਖਿਆ ਹੀ ਹੋਣਾ ਤੁਸੀਂ। ਤੇ ਹੁਣ ਦੇਖ ਲਓ ਬਈ ਇੰਨਾ ਇੰਨਾ ਮੀਂਹ, ਕਿਉਂਕਿ ਜੀਰੀਆਂ ਜਿਹੜੀ ਵੀ ਪੱਕੀ ਖੜੀਆਂ ਇਸ ਟਾਈਮ ਝੋਨਾ। ਤੇ ਝੋਨੇ ਕਾ ਬਲੌਗ ਵੀ ਤੁਹਾਨੂੰ ਸ਼ਾਮ ਨੂੰ ਪਾ ਕੇ ਦਿਖਾਵਾਂਗੇ ਵੀਡੀਓ। ਤੇ ਬਹੁਤ ਜ਼ਿਆਦਾ ਬਈ ਆਪਣਾ 2-3 ਕਿੱਲੇ ਵੱਢਣ ਵਾਲੇ ਹੋਈ ਹੋ ਰਹੇ, ਪਰ ਰੱਬ ਜਿਸ ਹਿਸਾਬ ਨਾਲ ਚੱਲ ਰਿਹਾ ਬਈ ਲੱਗਦਾ ਨਹੀਂ ਮੈਨੂੰ ਵੱਢਣ ਦੇਗਾ ਐਤਕੀ, ਕਿਉਂਕਿ ਬਈ ਬਹੁਤ ਪਹਿਲਾਂ ਵੀ ਤੁਹਾਨੂੰ ਦੇਖਿਆ ਹੀ ਹੋਣਾ ਕਿੰਨਾ ਹੜ੍ਹ ਪੰਜਾਬ ਮਾ ਪਾਣੀ ਆਇਆ ਤਾ। ਤੇ ਇਸ ਵਕਤ ਫੇਰ ਬਈ ਦੇਖੋ ਇੱਧਰ ਕਿੰਨਾ ਜ਼ਿਆਦਾ ਬੱਦਲ ਹੋ ਗਿਆ, ਹੋ ਰਿਹਾ ਤੇ ਕਿਣਮਿਣ ਕਿਣਮਿਣ ਚੱਲ ਰਹੀ ਆ। ਤੇ ਬਾਕੀ ਆਪਣੀ ਮੱਝਾਂ ਦੇਖ ਲਓ ਬਈ ਅੱਜ, ਤੇ ਮੱਝ ਇੱਕ ਸੂਣ ਵਾਲੀ ਆ, ਇਹ ਵੀ ਸੂਣ ਵਾਲੀ ਆ ਬਈ। ਤੇ ਇੱਕ ਆਪਣੀ ਬਈ ਮੱਝ ਖਰਾਬ ਹੋ ਗਈ ਤੀ, ਤੇ ਬਹੁਤ ਤਗੜੀ ਮੱਝ ਤੀ ਵੀ 1.5 ਲੱਖ ਦੀ, ਤੇ ਆਪਾਂ ਨੂੰ ਘਾਟੇ ਬਈ ਉਹ ਉਸਕੀ ਕੱਟੀ ਆ, ਤੇ ਆਪਾਂ ਨੂੰ ਕੱਟੇ ਵੱਛੇ ਵਾਲਿਆਂ ਨੂੰ ਵੇਚਣੀ ਪਈ ਬਈ, ਬਹੁਤ ਘਾਟਾ ਪਾ ਗਈ। ਤੇ ਬਾਕੀ ਆਪਣੀ ਤਿੰਨ ਚਾਰ ਕੱਟੀਆਂ ਬਾਕੀ ਉੱਧਰ ਖੜੀਆਂ। ਤੇ ਬਾਕੀ ਗੱਲ ਕਰਦੇ ਹਾਂ ਵੀਰੋ, ਮੀਂਹ ਬਹੁਤ, ਰੋਜ਼ ਮੀਂਹ ਪੈਣ ਲੱਗਿਆ ਬਈ, 20 ਤਰੀਕ ਤੱਕ ਦੱਸਿਆ ਹੋਇਆ। ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਝੋਨਾ ਥੱਲੇ ਆਪਣਾ ਪੱਕਿਆ ਖੜਿਆ। ਤੇ ਇੱਧਰ ਮੋਟੂ ਦੇਖ ਲਓ, ਮੋਟੂ। ਲੈ ਵੀ ਮਿੱਤਰੋ, ਦੁਪਹਿਰ ਕਾ 1 ਵਜ ਰਿਹਾ ਤੇ ਮੀਂਹ ਅੱਜ ਫੇਰ ਦੇਖੋ ਚੱਲ ਪਿਆ। ਤੇ ਬਈ ਮੀਂਹ ਨੇ ਬਹੁਤ ਤੰਗ ਕਰ ਰੱਖਿਆ, ਕਿਉਂਕਿ ਬਈ ਝੋਨਾ ਮੈਨੂੰ ਲੱਗਦਾ ਵੀ ਐਤਕੀ ਰੱਬ ਵੱਢਣ ਨਹੀਂ ਦੇਣਾ, ਕਿਉਂਕਿ ਪੱਕਾ ਖੜਿਆ ਬਈ ਦੇਖੋ ਸਾਰਾ ਝੋਨਾ। ਇੱਧਰ ਮੋਟੂ ਜੀ ਬਈ ਦੇਖੋ ਰੋਟੀਆਂ ਲੱਗ ਰਿਹਾ ਖਾਣ। ਦੇਖੋ ਬਈ ਮੋਟੂ, ਇਹ ਦੇਖੋ ਬਈ ਬਹੁਤ ਸ਼ੈਤਾਨੀਆਂ ਕਰ ਰਿਹਾ, ਆਜਾ। ਖਾ ਲਈ, ਖਾ ਲਈ ਰੋਟੀ, ਖਾ ਲਈ ਬਈ। ਇਹ ਛੋਟਾ ਜਿਹਾ ਤਾ ਦੇਖੋ, ਆਪਾਂ ਨੇ ਪਾਲਿਆ ਤਾ ਜਦ ਆਪਣੇ ਆਪ। ਪਹਿਲਾਂ ਇੱਕ ਕੁੱਤੀ ਤੀ ਬਈ ਲੈਬਰਾ ਕੀ, ਤੇ ਉਸਕਾ ਮਤਲਬ ਸੂਈ ਥੀ, ਫਿਰ ਉਸ ਤੇ ਬਾਅਦ ਬਈ ਦੋ ਉਹਨੇ ਕੁੱਤੀਆਂ, ਦੋ ਕੁੱਤੇ ਦੇ ਤੇ ਬਈ। ਉਸ ਤੇ ਬਾਅਦ ਆਪਾਂ ਨੇ ਇੱਕ ਹੀ ਉਹ ਰੱਖ ਲਿਆ ਤਾ ਤੇ ਇੱਕ ਆਪਾਂ ਨੇ ਕਿਸੇ ਨੂੰ ਦੇ ਦਿਆ ਤਾ। ਦੇਖੋ ਬਈ ਕਿੱਡਾ ਬੜਾ ਹੋ ਗਿਆ। ਤੇ ਪਿਛਲੀ ਵੀਡੀਓ ਮਾ ਥਾਨੇ ਦੇਖਿਆ ਹੀ ਹੋਣਾ ਆਪਣੀ ਪਹਿਲੀ ਮਾ। ਦੇਖ ਲਓ ਬਈ, ਇਹਨੂੰ ਦੇਖ ਲਓ, ਇਹਨੂੰ ਦੇਖ ਲਓ, ਲੈ ਹੱਥ ਖਾ ਰਿਹਾ ਮੇਰਾ, ਰੋਟੀ ਖਾਈ ਨਹੀਂ, ਰੋਟੀ ਖਾਂਦਾ ਨਹੀਂ। ਉਹ ਦੇਖੋ ਵੀ ਇਤਨਾ ਸ਼ੈਤਾਨੀਆਂ ਕਰਾਏ ਬਹੁਤ ਜ਼ਿਆਦਾ। ਆਈ, ਆ ਦੇਖ ਲਓ ਵੀ, ਦੇਖ ਲਓ ਇਸਕੇ ਲੱਛਣ ਦੇਖ ਲਓ। ਯਾਰ, ਯਾਰ, ਆ ਦੇਖੋ ਜੀ, ਦੇਖ, ਆ ਦੇਖ, ਪਿੱਛੇ ਚੱਲ, ਚੱਲ। ਦੇਖੋ ਵੀ ਇਤਨਾ ਸ਼ੈਤਾਨੀਆਂ ਕਰਾ ਰੋ ਜੋ। ਆਈ, ਖਾ ਗਿਆ ਹੱਥ। ਚੱਲ, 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 ਹਟ, ਹਟ, ਚੱਲ, ਭੱਜ ਅੰਦਰ, ਅੰਦਰ ਭੱਜ, ਉਧਰ। ਆ ਦੇਖੋ, ਇਹ ਦੇਖੋ, ਇਸ ਤਰ੍ਹਾਂ, ਇਸ ਤਰ੍ਹਾਂ ਖੇਡ। ਚੱਲ, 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 ਉਧਰ ਚੱਲ। ਇਹ ਵੀ ਨਾ ਆ ਜੀ, ਉੱਥੇ ਰਹਿ। ਇਹ ਦੇਖੀਂ ਬਾਬਾ। ਯਾ ਦੇਖੋ, ਯਾ ਦੇਖੋ। ਚੱਲ, ਚੱਲ, ਚੱਲ ਬਈ, ਨਾ। ਹਟ ਜਾ, ਚੱਲ ਉਧਰ, ਚੱਲ।